ਨੂਰਾ ਕੀ ਖਾਈ ਜਾਂਦਾ? ਦਾਣੇ ਖਾਂਦਾ ਹੈਗਾ। ਖਾ ਲੋ, ਖਾ ਲੋ, ਖਾ ਲੋ, ਖਾ ਲੋ, ਖਾ ਲੋ। ਆਹ ਰੂਚੀ ਵੀ ਦੇਖੋ, ਇਹ ਵੀ ਦਾਣੇ ਖਾਈ ਜਾਂਦੀ ਹੈਗੀ। ਖਾ ਲਾ ਪੁੱਤ ਦਾਣੇ, ਸਿੱਟ ਨਾ, ਖਾ ਲਾ। ਐਂ ਚੱਕ ਕੇ ਐ ਮੂੰਹ 'ਚ ਪਾ ਜਾ। ਚੱਲ ਖਾ ਲੋ। ਖਾ ਲੋ ਦਾਣੇ ਆਪਦੇ, ਖਾ ਲੋ, ਖਾ ਲੋ, ਖਾ ਲੋ, ਖਾ ਲੋ, ਖਾ ਲੋ ਦਾਣੇ ਖਾ ਲੋ ਪੁੱਤ। ਨੂਰ, ਕੁੱਲ ਨੂਰ, ਦਾਣੇ ਖਾ ਲੋ। ਲੂਚੀ ਦੇਖ, ਤੇਥੋਂ ਪਹਿਲਾਂ ਖਾ ਗਈ, ਸਾਰੇ ਖਾ ਗਈ ਦਾਣੇ ਇਹ, ਤੇਥੋਂ ਖਾਧੇ ਹੀ ਨਹੀਂ ਗਏ। ਲੈ ਲੂਚੀ ਨੂੰ ਆਪਾਂ ਹੋਰ ਪਾ ਦਿੰਦੇ ਆ, ਤੇਥੋਂ ਖਾਧੇ ਹੀ ਨਹੀਂ ਆਂਦੇ। ਲੂਚੀ ਪਹਿਲਾਂ ਖਾ ਜਾਂਦੀ ਆ, ਤੂੰ ਤਾਂ ਊਈਂ ਖਣਾਈ ਜਾਂਦਾ ਗਾ। ਖਾ ਲੋ ਦਾਣੇ, ਖਾ ਲਾ ਪੁੱਤ ਨੂਰੇ। ਲੈ, ਤੂੰ ਤਾਂ ਹੋਰ ਹੀ ਪੰਗੇ ਲਈ ਜਾਂਦਾ ਗਾ। ਢੱਕਣ 'ਚ ਪਾ ਕੇ ਫੇਰ ਥੱਲੇ ਸਿੱਟ ਦਿੰਨੀ ਆ। ਹੈਪੀ ਬਰਥਡੇ ਕਦੋਂ ਆ ਤੇਰਾ ਨੂਰ? 10 ਅਗਸਤ ਤੱਕ ਹੈ। Happy birthday, happy birthday. 10 ਅਗਸਤ ਦਾ ਹੈਪੀ ਬਰਥਡੇ ਆ ਕੁੱਲ ਨੂਰ ਦਾ ਸਾਡੇ ਦਾ। ਆ ਭਾਈ, ਫਿਰ ਕੇਕ ਕੱਟੂਗਾ ਇਹ, ਪਹਿਲਾ ਹੈਪੀ ਬਰਥਡੇ ਆ ਇਹਦਾ। ਹੁਣੀ ਭਾਈ ਤੁਸੀਂ ਵਧਾਈਆਂ ਦੇ ਦਿਓ ਇਹਨੂੰ ਐਡਵਾਂਸ ਵਿੱਚ ਹੀ ਹੈਪੀ ਬਰਥਡੇ ਦੀਆਂ। ਨਾਲੇ ਚੈਨਲ ਨੂੰ ਸਬਸਕ੍ਰਾਈਬਰ ਕਰ ਦਿਓ ਜੀ, ਲਾਇਕ ਤੇ ਸ਼ੇਅਰ ਵੀ ਕਰ ਦਿਓ, ਨਾਲੇ ਹੈਪੀ ਬਰਥਡੇ ਦੀਆਂ ਵਧਾਈਆਂ ਦੇ ਦਿਓ। ਨੂਰ, ਤੀਆਂ ਨਹੀਂ ਲਾਈਆਂ ਅੱਜ? ਤੀਆਂ ਖਤਮ ਕਰਤੀਆਂ ਨੂਰਾ? ਤੀਆਂ ਕਿਵੇਂ ਲਾਉਂਦਾ ਹੁੰਦਾ ਸੀਗਾ? ਓ ਨੂਰੇ, ਤੀਆਂ ਲਾ ਦੋ ਫਿਰ। ਇਹ ਤਾਂ ਬਸ ਇਹੀ ਪੰਗੇ ਲੈਣ ਲੱਗੀ ਪਈ ਆ। ਦਾਣਾ ਪਾ ਦਿੰਦੀ ਆ, ਅੱਜ ਫੇਰ ਡੋਲ੍ਹ ਦਿੰਦੀ ਆ, ਫੇਰ ਪਾ ਦਿੰਦੀ ਆ, ਚਲੋ ਫੇਰ ਮੂਧਾ ਮਾਰ ਦਿੰਦੀ ਆ। ਆਹੀ ਕੰਮ ਹੈ ਇਹਦਾ ਤਾਂ। ਖਾ ਲੋ, ਖਾ ਲੋ, ਖਾ ਲੋ, ਖਾ ਲੋ, ਖਾ ਲੋ। ਓਏ ਖਾ ਲੋ, ਖਾ ਲਾ ਪੁੱਤ ਨੂਰੇ, ਖਾ ਲੋ। ਚੱਕ ਲੈ, ਚੱਕ ਲੈ, ਚੱਕ ਲੈ, ਚੱਕ ਲੈ, ਚੱਕ ਲੈ। ਲੈ, ਆਹ ਪਾ ਤਾ ਇਹ 'ਚ ਫੇਰ। ਇਹਨੂੰ ਫੇਰ ਢੇਰੀ ਕਰੂ। ਥੱਲੋਂ ਚੁਗੀ ਜਾਂਦੀ ਆ, ਪਾਈ ਜਾਂਦੀ ਆ। ਚੱਲ। ਲਓ, ਉਹ ਖਾ ਗਿਆ ਓਏ। ਖਾ ਲੋ, ਖਾ ਲੋ, ਖਾ ਲੋ, ਖਾ ਲੋ, ਖਾ ਲੋ। ਓਏ ਖਾ ਲੋ। ਖਾ ਲੋ, ਖਾ ਲੋ, ਖਾ ਲੋ, ਖਾ ਲੋ ਭਾਈ, ਖਾ ਲੋ। ਕਿੰਨੇ ਬਣ ਗਏ ਢੱਕਣ 'ਚ ਹੁਣ ਤਾਂ? ਖਾ ਲੋ। ਲੈ, ਉਹ ਕਰਤੇ ਢੇਰੀ 1 ਮਿੰਟ 'ਚ। ਤੂੰ ਤਾਂ ਭਾਈ ਬਾਹਲਾ ਖਰਾਬ ਆ ਨੂਰਿਆ। ਪਾ ਦਿੰਨਾ, ਢੇਰੀ ਕਰ ਦਿੰਨਾ, ਖਾਂਦਾ ਤਾਂ ਹੈ ਨਹੀਂ ਹੁਣ ਤੂੰ। ਨੁੱਚੀ ਨੇ ਸਾਰੇ ਖਾ ਲਏ।